ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ। ਤੇ ਬਈ ਕੱਲ੍ਹ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਇਆ ਤਾਂ ਸੀਵਰੇਜ ਦਾ ਕੰਮ ਸ਼ੁਰੂ ਕਰਿਆ ਤਾ ਅਮਨ ਸਿਟੀ ਵਿੱਚ ਕੋਠੀ 'ਚ। ਤੇ ਰਾਤ ਅਸੀਂ ਲੇਟ ਹੋ ਗਏ ਤੇ ਇੱਥੇ ਕੋਠੀ ਦੇ ਵਿੱਚ ਮੇਨ ਲਾਈਨ 'ਤੇ ਬਜਰੀ ਪਾਉਣ ਲੱਗੇ ਵੇ ਤੇ ਹਨੇਰਾ ਹੋ ਗਿਆ ਤਾਂ ਖੈਰ ਅੰਦਰ ਸਾਨੂੰ ਅਸੀਂ ਕੰਪਲੀਟ ਕਰ ਗਏ ਤੇ ਫਿਰ ਵੀ ਕੰਮ। ਤੇ ਬਈ ਬਜਰੀ ਦਾ ਕੰਮ ਥੋੜ੍ਹਾ ਜਿਹਾ ਰਹਿ ਗਿਆ ਤਾਂ ਲਾਈਨ 'ਤੇ ਪਾਉਣੇ 'ਤੇ। ਤੇ ਅੱਜ ਇੱਕ ਆਪਾਂ ਬੰਦਾ ਹੋਰ ਵਧਾਇਆ, ਤਾਰੇ ਬਾਈ ਨੂੰ ਨਾਲ ਲੈ ਕੇ ਆਏ ਹਾਂ। ਤੇ ਆਉਂਦਾ ਹੀ ਆਪਾਂ ਅੱਜ ਸਵੇਰੇ ਡੇਢ ਬੋਰੀ ਦਾ ਮਾਲ ਰਲਾ ਲਿਆ। ਤੇ ਥੋੜ੍ਹਾ ਜਿਹਾ ਜਿਹੜਾ ਕੱਲ੍ਹ ਬਜਰੀ ਦੇ ਪੈਪ 'ਤੇ ਬਜਰੀ ਰਹਿ ਗਈ ਤੀ ਪਾਉਣੇ 'ਤੇ, ਉਹ ਪਾ ਪਾ ਕੇ ਅੱਜ ਉਹਨੂੰ ਕੰਪਲੀਟ ਕਰਦੇ ਹਾਂ। ਤੇ ਅੱਜ ਪਿੱਛੇ ਵਾਲੇ ਬਾਥਰੂਮਾਂ ਦੀ ਚਣਾਈ ਹੋ ਸਕੇ ਅੱਜ ਹੌਦੀ ਬਣਾਈਏ ਤੇ ਪੈਪ ਪੂਪ ਕੱਢੂਗੇ। ਅੱਜ ਦਾ ਟਾਰਗੇਟ ਆਪਣਾ ਇਹੀ ਹੈ ਬਾਈ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਤੇ ਦੇਖਦੇ ਹਾਂ ਅੱਜ ਦਿਨ ਦਾ ਕਿੱਦਾਂ ਲੰਘਦਾ ਮਾਹੌਲ। ਡੇਢ ਬੋਰੀ ਦਾ ਅੱਜ ਬਾਈ ਮਾਲ ਰਲਾਇਆ ਆਪਾਂ ਨੇ। ਤੇ ਮਾਲ ਐਨ ਤੇਜ਼ ਅੱਜ ਤਾਰੇ ਮਾਲ ਹੈ ਨਾ, ਡੇਢ ਤੇ ਵੀ ਉੱਪਰ ਇਹਦੀ ਬੋਰੀ, ਦੋਏ ਬੋਰੀਆਂ ਹੋ ਗਈਆਂ ਸਮਝ ਲੈ।
ਉਹ ਤੋਂ ਇੰਨਾ ਕੁ ਨਿਕਲਿਆ ਬਸ।
ਹਾਂ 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 ਠੀਕ ਹੈ।
ਅੱਧਾ ਕੁ ਆਹ।
ਇੰਨਾ ਕੁ ਰਾਤ ਰਹਿ ਗਿਆ ਤਾਂ ਸੱਤੇ ਪਾਉਣੇ ਤੇ ਬਜਰੀ ਮਾਲ ਤੇ ਅੰਦਰ ਅੰਦਰ ਪਾਤਾ ਤਾ ਕੱਲ੍ਹ। ਆਹ ਕਮਰੇ 'ਚ ਰਹਿ ਗਿਆ ਤਾਂ ਬਾਈ ਅਸੀਂ ਠੀਕ ਜਿਹੇ ਲਾ ਗਏ ਤੇ ਤਾਂ ਕਿ ਲੈ ਲਓ ਕੋਈ ਹਿੱਲੇ ਹੁੱਲੇ ਨਾ। ਤੇ ਮਿੱਟੀ ਇੱਥੇ ਤੁਹਾਨੂੰ ਪਤਾ ਕੱਲ੍ਹ ਦੱਸਿਆ ਤਾਂ ਆਪਾਂ ਵੀਡੀਓ 'ਚ ਗਿੱਲੀ ਦੀ, ਇਸ ਕਰਕੇ ਬਾਈ ਆਪਾਂ ਠੀਹੇ ਲਾ ਕੇ ਚੰਗੀ ਤਰ੍ਹਾਂ ਥੱਲੇ ਮਾਲ ਤੁੰਨ ਗਿਆ ਤੇ ਪਹਿਲਾਂ ਲਾਈਨ ਜਾਮ ਕਰੀ ਤੀ।
नहीं।
ਹਾਂ ਬਾਬੂ, ਕਿਆ ਕਹਿੰਦਾ?
मैं कहा तारे मैनू की चाय पी लो अब उस्ताद के लाई बना के।
ਠੀਕ ਹੈ ਠੀਕ ਹੈ, ਪਾ ਲਓ ਪਾ ਲਓ ਬਸ ਚਾਹ। ਕੰਮ ਬਾਈ ਜ਼ੋਰ ਭਾਰ ਦਾ ਅੱਜ ਤਾਂ ਕਰਕੇ ਹੈ।
तारे भाई अच्छी साड़ी फीता खो के। तारे भाई फीता।
ਇਹ ਤਾਂ ਉਹਦਾ ਹੀ ਹੈ, ਉਸੀ ਦਾ ਫਿੱਤਾ ਇਹ। ਜ਼ੋਰ ਭਾਰ ਦਾ ਕੰਮ ਆ ਅੱਜ ਬਈ। ਚਾਹ ਅਸੀਂ ਅੱਜ ਘਰ 'ਤੇ ਲੈ ਕੇ ਆਏ ਬਣਾ ਕੇ। ਹਾਂ, ਤੁਹਾਨੂੰ ਪਤਾ ਹੀ ਹੈ ਮੁੱਲ ਦੀ ਚਾਹ ਬਾਰਾ ਨਹੀਂ ਖਾਂਦੀ ਹੈਗੀ ਆਪਾਂ ਨੂੰ। ਅੱਜ ਆਹ ਬਾਬੂ ਆਪਾਂ ਅੱਜ ਲਾਈਨ 'ਤੇ ਬਜਰੀ ਕੰਪਲੀਟ ਕਰਕੇ ਪਿੱਛੇ ਹੌਦੀ ਬਣ ਜੂਗਾ ਅੱਜ ਆਪਣੀ।
हाँ हाँ।
ਪਿੱਛੇ ਵਾਲੇ ਪੈਪ ਕੱਢ ਦਿੰਦੇ ਹਾਂ ਨਾ, ਪਿੱਛੇ ਵਾਲਾ ਵਿਹੜਾ ਦਾ ਕੰਮ ਕੰਪਲੀਟ ਹੋ ਜਾਊਗਾ, ਫਿਰ ਆਪਣਾ ਅੱਗੇ ਵਾਲਾ ਰਹਿ ਜਾਊਗਾ। ਚਲੋ ਠੀਕ ਆ ਬਾਈ, ਚਾਹ ਪੀ ਕੇ ਕਰਦੇ ਹਾਂ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ। ਹੌਦੀ ਦੀ ਪਟਾਈ ਹੋ ਗਈ ਬਾਬੂ ਆਪਣੀ ਹੈ ਨਾ। ਪਾਣੀ ਵਾਲੀ ਹੌਦੀ ਉਰੇ ਬਣਾਊਂਗਾ ਪਿੱਛੇ ਕਰਕੇ, ਪਿੱਛੇ ਕਰਕੇ ਬਣਾਊਂਗਾ ਪਾਣੀ ਵਾਲੀ ਹੌਦੀ। ਉਹ ਸਿੱਧੇ ਪੈਪ ਵਿੱਚ ਗਿਰ ਜੂਗੇ ਤੇ ਇੱਥੇ ਬਣ ਜੂਗੀ ਹੌਦੀ ਆਪਣੀ ਪਾਣੀ ਵਾਲੀ। ਉਰੇ 18 18 ਦੀ ਬਣਾਉਂਗੇ, 18 18 ਦੀ ਬਹੁਤ ਹੈ ਨਾ। ਹੌਦੀ ਬਣ ਜੂ ਇੱਥੇ, ਫੁੱਟ ਬਾਈ ਫੁੱਟ ਦੀ ਬਣ ਜੂਗੀ। ਬਜਰੀ ਪੈ ਕੇ ਮੁੰਡੇ ਨੇ ਮਿੱਟੀ ਪੱਧਰੀ ਕਰਤੀ ਸਾਰੀ ਉਹ ਕਮਰਿਆਂ 'ਚ। ਇੱਧਰ ਕਮਰੇ 'ਚ ਗਿੱਲੀ ਸੀ ਮਿੱਟੀ, ਇੰਨੀ ਛੇਤੀ ਸੁੱਕਦੀ ਨਹੀਂ ਇਹ, ਹਵਾ ਲੱਗੂਗੀ ਇਹਨੂੰ ਹੌਲੀ ਹੌਲੀ। ਆਹ ਮਿੱਟੀ ਸੌਖੀ ਪਟਾਈ ਹੋ ਗਈ ਤੀ ਕੱਲ੍ਹ। ਆਹ ਸੌਖੀ ਸਾਰੇ ਹੈ ਨਾ, ਪੋਲੇ ਸੁੱਕੇ ਦੀ ਮਿੱਟੀ ਆਹ। ਅੰਦਰ ਵਾਲੀ ਗਿੱਲੀ ਆ, ਇਹਦੀ ਪਟਾਈ ਬਹੁਤ ਔਖੀ ਤੀ ਕੱਲ੍ਹ ਆਪਣੇ ਤੇ। ਹੋਰ ਕੋਈ ਗੱਲਬਾਤ?
ਬਸ ਗੱਲਬਾਤ ਇਹ ਹੈ, ਹੁਣ ਬਸ ਪਾਈਪ ਡਰੇਨਾਂ ਰੱਖੋ।
ਠੀਕ ਹੈ।
ਤੇ ਬਜਰੀ ਪਾਈਏ।
ਵਾਸ਼ ਬੇਸਿਨ ਦੇ ਥੱਲੇ ਡਰੇਨ ਬਣ ਗਈ ਤੇ ਟੂਟੀਆਂ ਦੇ ਡਿਵਾਈਡਰ ਦੇ ਥੱਲੇ ਡਰੇਨ ਪਾਤੀ ਇੱਕ। ਆਹ ਆਪਣਾ ਸ਼ੀਟ ਦਾ ਸੈਂਟਰ ਬਣਾਤਾ 9 ਇੰਚੀ, ਪਿੱਛੇ ਤੇ 10 ਇੰਚੀ ਰੱਖਿਆ, ਟਾਇਲ ਟੂਲ ਲਾ ਕੇ 9 ਰਹਿ ਜੂਗਾ। ਤੇ ਬਈ ਬਾਹਰ ਵੀ ਆਪਾਂ ਨੇ ਹੌਦੀ ਦਿਖਾਉਂਦੇ ਹਾਂ ਤੁਹਾਨੂੰ ਤਿਆਰੀ। ਹੌਦੀ ਬਣੂਗੀ ਇੱਥੇ ਆਪਣੀ 15 ਬਾਈ 15 ਦੀ। 18 ਬਾਈ 18 ਦੀ ਰੱਖੀ ਹੈ। ਸਰੀਆ ਪਾਇਆ ਤੇ ਇਹਦੇ ਵਿੱਚ?
ਸਰੀਏ ਤਿੰਨ ਤਿੰਨ ਟੋਟੇ ਤੇ।
ਪਾਣੀ ਵਾਲੀ ਹੌਦੀ ਆਪਣੀ ਉਰੇ ਬਣ ਜਾਣੀ ਹੈ ਨਾ? ਬਸ ਠੀਕ ਹੈ। ਚੱਲ ਪਾਈਏ ਬਜਰੀ ਫਿਰ।
ਚਲੋ ਵੀ ਕਰੋ ਪੁੱਠਾ ਤਾਰਾ।
चलना है, चलना है।
ਹੌਦੀਆਂ ਦਾ ਕੰਮ ਆਪਣਾ ਬਾਈ ਕੰਪਲੀਟ ਹੋ ਗਿਆ ਤੇ ਫਿਲਹਾਲ ਪਿੱਛੇ ਦਾ ਆਪਣਾ ਪੋਰਸ਼ਨ ਕੰਪਲੀਟ ਹੋ ਗਿਆ ਏਸੀ ਦੇ ਨਾਲੇ ਸਾਰਾ ਹੀ। ਅੰਦਰ ਬਾਥਰੂਮ ਦਾ ਵੀ ਪੈ ਗਿਆ ਡਰੇਨਾਂ ਤੇ ਪਿੱਛੇ ਵਿਹੜੇ ਦਾ ਵੀ ਕੰਮ ਕੰਪਲੀਟ ਹੋ ਗਿਆ। ਤੇ ਬਈ ਇਸੇ ਦੇ ਨਾਲ ਆਪਣਾ ਅੱਜ ਦਾ ਕਾਰਜਕ੍ਰਮ ਇੱਥੇ ਹੀ ਸਮਾਪਤੀ ਕਰਦੇ ਹਾਂ ਤੇ ਕੱਲ੍ਹ ਨੂੰ ਮਿਲਦੇ ਹਾਂ ਬਾਈ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।